ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarhia, ਪਿੰਡ Dharamgarh, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅੱਜ ਅਸੀਂ ਇਹ ਬਰੀਡਰ ਸੀਡ ਆ ਸਾਡਾ PR-126 ਤੇ ਇਹ ਭਿਉਣ ਲੱਗੇ ਆ। ਇਹ ਜਿਹੜੀ ਵੈਰਾਈਟੀ ਹੈ, ਪੰਜਾਬ ਦੇ ਵਿੱਚ ਸਭ ਤੋਂ ਵੱਡੇ ਰਕਬੇ ਦੇ ਉੱਤੇ ਆਉਣ ਲੱਗ ਰਹੀ ਹੈ ਇਸ ਵੇਲੇ। ਇਹਦਾ ਜਿਹੜਾ ਝਾੜ ਹੈ, ਐਵਰੇਜ 30 ਕੁਇੰਟਲ ਪਰ ਏਕੜ ਹੈ, ਪਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਹਦਾ ਜਿਹੜਾ ਝਾੜ ਆ ਬਹੁਤ ਉੱਤੇ ਆਉਂਦਾ ਹੈ। ਤੇ ਇਹਦਾ ਜਿਹੜਾ ਔਸਤ ਕੱਦ ਹੈ 102 ਸੈਂਟੀਮੀਟਰ ਦੇ ਲਗਭਗ ਹੈ। ਇਹਦਾ ਪਰਾਲ ਬੜਾ ਘੱਟ ਹੈ। ਪਰਾਲੀ ਨੂੰ ਸਾਂਭਣ ਦੀ ਵੀ ਹੁਣ ਬਹੁਤ ਵੱਡੀ ਸਮੱਸਿਆ ਹੈਗੀ ਹੈ। ਤੇ ਜਿਹੜੀਆਂ ਪੰਜਾਬ ਦੇ ਵਿੱਚ ਝੁਲਸ ਰੋਗ ਦੀਆਂ 10 ਕਿਸਮ ਦੇ ਜੀਵਾਣੂਆਂ ਦੇ ਵਿੱਚੋਂ 7 ਕਿਸਮ ਦੇ ਜਿਹੜੇ ਜੀਵਾਣੂ ਨੇ, ਉਹਦਾ ਇਹ ਟਾਕਰਾ ਕਰਨ ਦੇ ਸਮਰੱਥ ਹੈ। ਤੇ ਇਹ ਜਿਹੜੀ ਵੈਰਾਈਟੀ ਹੈ, 25 ਮਈ ਤੋਂ ਲੈ ਕੇ 20 ਜੂਨ ਤੱਕ ਅਸੀਂ ਇਹਦੀ ਪਨੀਰੀ ਬੀਜ ਸਕਦੇ ਹਾਂ। ਕਈ ਕਿਸਾਨਾਂ ਨੇ ਇਹ ਤੋਂ ਬਾਅਦ ਵੀ ਲਾਈ ਹੈ ਤੇ ਸਭ ਤੋਂ ਲੰਮਾ ਸਮਾਂ ਇਹਦੀ ਪਨੀਰੀ ਬੀਜੀ ਸਕਦੇ ਹਾਂ। ਇਹਦੇ ਨਾਲ ਪਾਣੀ ਦੀ ਬਹੁਤ ਬੱਚਤ ਆਉਂਦੀ ਹੈ। ਕਿਸਾਨ ਵੀਰੋ, ਪਹਿਲਾਂ ਜਦੋਂ ਇਹ ਵੈਰਾਈਟੀ 2017 ਦੇ ਵਿੱਚ ਰਿਲੀਜ਼ ਹੋਈ ਸੀ, ਇਸ ਤਰ੍ਹਾਂ ਲੱਗਦਾ ਸੀ ਵੀ ਇਹ ਜਿਵੇਂ ਸ਼ਾਰਟ ਪੀਰੀਅਡ, ਜਿਵੇਂ ਅਸੀਂ ਆਲੂ ਲਾਉਣੇ ਨੇ, ਮਟਰ ਲਾਉਣੇ ਨੇ ਜਾਂ ਦੂਜੀਆਂ ਸਬਜ਼ੀਆਂ ਲਾਉਣੀਆਂ ਨੇ, ਹਰੇ ਪੱਠੇ ਵਗੈਰਾ ਅਗੇਤੇ, ਵੀ ਉਹ ਉਸ ਏਰੀਆ ਦੇ ਵਿੱਚ ਇਹ ਵੈਰਾਈਟੀ ਚੱਲੂਗੀ। ਪਰ ਹੁਣ ਇਹ ਵੈਰਾਈਟੀ ਹੈ ਜਿਹੜੀ ਸਾਰੇ ਰਕਬੇ ਦੇ ਉੱਤੇ ਹੀ ਤਕਰੀਬਨ ਕਵਰ ਕਰਦੀ ਹੈ। ਸ਼ਾਰਟ ਪੀਰੀਅਡ ਦੀ ਵੈਰਾਈਟੀ ਹੈ, ਇਹ ਘੱਟ ਪਾਣੀ ਲੈਂਦੀ ਹੈ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਰਕਬੇ ਦੇ ਉੱਤੇ ਬੀਜੀ ਜਾ ਰਹੀ ਹੈ। ਤੇ ਮੈਂ ਸਮਝਦਾ ਇਹਦੇ ਨਾਲ ਪੰਜਾਬ ਦਾ ਜਿਹੜਾ ਪਾਣੀ ਆ ਉਹ ਬਹੁਤ ਬਚਦਾ ਹੈ। ਤੇ ਇਹ ਮੈਂ ਸਮਝਦਾ ਸਿੱਧੀ ਬਿਜਾਈ ਲਈ ਵੀ ਬਿਹਤਰ ਹੈ। ਜੇ ਇਹਨੂੰ ਸਿੱਧੀ ਬਿਜਾਈ ਕਰਾਂਗੇ ਤਾਂ ਹੋਰ ਵੀ ਪਾਣੀ ਦੀ ਬਚਤ ਹੋਊਗੀ। ਤੇ ਮੈਂ ਸਮਝਦਾ ਇਹ ਵੈਰਾਈਟੀ ਨੇ ਤਾਂ ਪੰਜਾਬ ਦਾ ਬਹੁਤ ਪਾਣੀ ਬਚਾਇਆ ਜੀ।